ਆਧੁਨਿਕ ਯੁੱਗ ਵਿੱਚ ਹਰ ਚੀਜ਼ ਹੁਣ ਆਨਲਾਈਨ ਉਪਲਬਧ ਹੈ। ਜਿੱਥੇ ਆਨਲਾਈਨ ਦੇ ਫਾਇਦੇ ਨੇ, ਉੱਥੇ ਹੀ ਨੁਕਸਾਨ ਵੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਤੋਂ, ਜਿੱਥੇ ਫਾਰਮੈਸਿੰਗ ਚਿਰਾਗ ਛਾਬੜਾ ਆਪਣੀ ਜੀਪ ਵੇਚਣਾ ਚਾਹੁੰਦਾ ਸੀ। ਏਜੰਟ ਵੱਲੋਂ ਚਿਰਾਗ ਛਾਬੜਾ ਦੀ ਜੀਪ OLX ਤੇ ਪਾ ਦਿੱਤੀ। ਜੀਪ ਦੇ ਗ੍ਰਾਹਕ ਬਣ ਕੇ ਕਰੀਬ 6 ਨੌਜਵਾਨ ਆਏ ਤੇ ਉਹਨਾਂ ਕੋਲੋਂ ਇੱਕ ਮੋਟਰਸਾਈਕਲ ਬੁਲਟ ਖੜਾ ਗਏ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘਰ ਖੜਾ ਦਿੱਤਾ ਤੇ ਕਿਹਾ ਕਿ ਤੁਸੀਂ ਜੀਪ ਦੀ ਟੈਸਟਿੰਗ ਡਰਾਈਵਿੰਗ ਦਿਵਾਓ, ਕਿਉਂਕਿ ਸਾਨੂੰ ਜੀਪ ਪਸੰਦ ਹੈ, ਅਸੀਂ ਤੁਹਾਨੂੰ 50,000 ਰੁਪਏ ਦੀ ਰਾਸ਼ੀ ਨਗਦ ਦੇਵਾਂਗੇ। ਜਿਸ ਤੋਂ ਬਾਅਦ ਲੁਟੇਰੇ ਜੀਪ ਦੀ ਟੈਸਟਿੰਗ ਡਰਾਈਵਿੰਗ ਦੇ ਬਹਾਨੇ ਜੀਪ ਨੂੰ ਕਰੀਬ 10 ਕਿਲੋਮੀਟਰ ਸੁਨਸਾਨ ਜਗ੍ਹਾ ਤੇ ਲੈ ਗਏ। ਉੱਥੇ ਹੀ ਉਹਨਾਂ ਵੱਲੋਂ ਉਹਨਾਂ ਨੇ ਚਿਰਾਗ ਛਾਬੜਾ ਦਾ ਮੋਬਾਈਲ ਖੋਹਿਆ ਤੇ ਜੀਪ ਲੈ ਕੇ ਫਰਾਰ ਹੋ ਗਏ। ਪੀੜਤ ਚਿਰਾਗ ਛਾਬੜਾ ਨੇ ਲਿਫਟ ਲੈ ਕੇ ਘਰ ਪੁੱਜਿਆ ਤਾਂ ਉਹਨਾਂ ਦਾ ਬੁਲਟ ਮੋਟਰਸਾਈਕਲ ਵੀ ਘਰ 'ਚ ਨਹੀਂ ਸੀ। ਨੌਜਵਾਨ ਇਸ ਘਟਨਾ ਤੋਂ ਬਾਅਦ ਰਫੂ ਚੱਕਰ ਹੋ ਗਏ। ਜਿਹੜੇ ਨੌਜਵਾਨ ਬੁਲਟ ਮੋਟਰਸਾਈਕਲ ਤੇ ਆਏ ਸਨ, ਉਹਨਾਂ ਦੀਆਂ ਸੀਸੀਟੀਵੀ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ ਨੇ। ਫਿਲਹਾਲ ਚਿਰਾਗ ਛਾਬੜਾ ਨਾਭਾ ਦੇ ਸਰਕਾਰੀ ਹਸਪਤਾਲ ਜੇਰੇ ਇਲਾਜ ਹੈ। ਪੁਲਿਸ ਇਸ ਮਾਮਲੇ ਸੰਬੰਧੀ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ।
6 ਵਜੇ ਅਸੀਂ ਘਰੋਂ ਨਿਕਲੇ ਉਰੋਂ ਦੀ ਚੌਧਰੀ ਮਾਜਰੇ, ਚੌਧਰੀ ਮਾਜਰੇ ਤੋਂ ਆਪਣਾ।
ਨਹੀਂ, ਉਹਨਾਂ ਨੇ ਦੱਸਿਆ ਸੀ ਕਿੱਥੋਂ ਆਇਆ?
ਉਹਨਾਂ ਨੇ ਕਿਹਾ ਸੀ ਅਸੀਂ ਰੋਪੜ ਤੋਂ ਆਏ ਹਾਂ, ਚੌਧਰੀ ਮਾਜਰੇ ਸਾਡੇ ਰਿਸ਼ਤੇਦਾਰ ਰਹਿੰਦੇ ਨੇ, ਭੂਆ ਮਾਮੇ ਕਾਫੀ ਨਾਭੇ ਰਹਿੰਦੇ ਆ।
ਕਿੰਨੇ ਕੁ ਬੰਦੇ ਸੀ ਉਹ?
ਤਿੰਨ ਬੰਦੇ ਸੀਗੇ ਤੇ ਪਹਿਲਾਂ ਉਹ ਬੁਲਟ ਮੋਟਰਸਾਈਕਲ ਤੇ ਕੋਕਾ ਕੋਲਾ ਰੰਗ ਦੇ ਤੇ PB 34 number ਸੀ। ਉਹ ਆਏ ਘਰੇ, ਉਹਨਾਂ ਨੇ ਬੁਲਟ ਘਰੇ ਖੜਾ ਕਰਤਾ ਤੇ ਮੈਨੂੰ ਨਾਲ ਬਿਠਾ ਕੇ ਟੈਸਟ ਡਰਾਈਵ ਲਈ ਲੈ ਗਏ। ਮੈਨੂੰ ਇਹ ਸੀ ਉਹਨਾਂ ਦਾ ਬੁਲਟ ਖੜਾ ਹੈ, ਵਾਪਸ ਤਾਂ ਚੱਕਣ ਆਉਣਗੇ, ਤੇ ਪਰ ਜਦੋਂ ਵਾਪਸੀ ਤੇ ਮੈਂ ਹਾਦਸਾ ਹੋਣ ਤੋਂ ਬਾਅਦ ਘਰੇ ਗਿਆ ਦੇਖਣ ਬੁਲਟ, ਤਾਂ ਉੱਥੋਂ ਬੁਲਟ ਵੀ ਚੱਕ ਕੇ ਲੈ ਗਿਆ ਸੀ। ਇਹਦਾ ਮਤਲਬ ਇਹ ਆ ਵੀ ਉਹ ਚਾਰ ਬੰਦੇ ਸੀਗੇ ਜਿਹੜੇ ਇੱਕ ਬੁਲਟ ਬਾਅਦ ਚ ਆ ਕੇ ਲੈ ਗਏ। ਮੇਰਾ ਮੋਬਾਈਲ ਖੋਹ ਕੇ ਲੈ ਗਏ ਤੇ ਗੱਡੀ ਖੋਹ ਕੇ ਲੈ ਗਏ।
ਗੱਡੀ ਕਿਹੜੀ ਗੱਡੀ ਸੀਗੀ?
ਸਿਲਵਰ ਕਲਰ ਦੀ ਜੀਪ ਸੀਗੀ 550।
ਅੱਛਾ, ਤੁਹਾਡੀ ਰਿਹਾਇਸ਼ ਕਿੱਥੇ ਹੈ?
ਕੁੜੀਆਂ ਵਾਲੇ ਸਕੂਲ ਤੋਂ।
ਇਹ ਹੋਇਆ ਇਨਸੀਡੈਂਟ ਕਿੱਥੇ ਕੁ ਹੋਇਆ ਇਹ?
ਭੋਜੋ ਮਾਜਰੀ ਚੌਂਕ ਤੋਂ ਲੈ ਕੇ ਰੋਟੀ ਵਾਲੇ ਪੁਲ ਵੱਲ ਜਾਂਦੇ ਆ ਤਾਂ ਰਸਤੇ 'ਚ।
ਅੱਛਾ।
ਬਿਲਕੁਲ ਸੁਨਸਾਨ ਸੀ, ਨਾ ਕੋਈ ਘਰ ਸੀ ਨਾ ਕੁਛ ਸੀ।
ਤੁਹਾਨੂੰ ਉੱਥੇ ਕਿਵੇਂ ਬੁਲਾਇਆ ਗਿਆ?
ਨਹੀਂ, ਪਹਿਲਾਂ ਤੁਹਾਨੂੰ ਰੋਟੇ ਕੋਲ ਲੈ ਕੇ ਗਏ ਨੇ?
ਤੁਹਾਨੂੰ ਕਿਵੇਂ ਬੁਲਾਇਆ ਗਿਆ ਉੱਥੇ?
ਉਹ ਘਰੋਂ ਦੀ ਲੈ ਕੇ ਗਏ ਸੀ ਨਾ ਮੈਨੂੰ, ਘਰੋਂ ਦੀ ਮੈਂ ਉਹਨਾਂ ਨੂੰ ਲੈ ਕੇ ਗਿਆ ਸੀ।
ਅੱਛਾ।
ਇੱਕ ਤਰ੍ਹਾਂ ਮੈਂ ਉਹਨਾਂ ਨੂੰ ਗੱਡੀ ਦੀ ਟੈਸਟ ਡਰਾਈਵ ਦੇਣ ਲਈ ਬਾਹਰ ਤੱਕ ਲੈ ਕੇ ਗਿਆ।
ਅੱਛਾ।
ਉਹ ਕਹਿੰਦੇ ਸਾਨੂੰ ਅੱਗੇ ਲੈ ਜਾਓ, ਅੱਗੇ ਲੈ ਜਾਓ। ਨੌ ਗਜਾ ਪੀਰ ਤੇ ਚਲੇ ਗਏ। ਅਸੀਂ ਕਹਿੰਦੇ ਮੱਥਾ ਟੇਕ ਲਈਏ ਉਰੇ। ਮੈਂ ਕਿਹਾ ਟੇਕ ਲਓ ਮੱਥਾ। ਤੇ ਮੈਨੂੰ ਜਿਹੜੀ ਉਮੀਦ ਹੈ ਵੀ ਘਰ ਤਾਂ ਉਹਨਾਂ ਕੋਲੇ ਕੋਈ ਗੰਡਾਸਾ ਵਗੈਰਾ ਹੈ ਨਹੀਂ ਸੀਗਾ। ਉਹਨਾਂ ਨੇ ਲੁੱਕ ਮਿਚ ਕੇ ਉੱਥੇ ਨੌ ਗਜਾ ਪੀਰ ਤੋਂ ਹੀ ਚੱਕਿਆ ਗੰਡਾਸਾ।
ਹੂੰ।
ਉੱਥੇ ਜਾਂ ਤਾਂ ਇਹ ਪਹਿਲਾਂ ਹੀ ਰੱਖਿਆ ਹੋਣੇ ਆ।
ਹੂੰ।
ਤੁਹਾਡੇ ਕੀ ਮਾਰਿਆ ਹੁਣ ਸਿਰ ਦੇ ਵਿੱਚ?
ਮੈਨੂੰ ਕੁਝ ਨਹੀਂ ਪਤਾ ਲੱਗਿਆ, ਹੱਥ 'ਚ ਮੈਂ ਗੰਡਾਸਾ ਦੇਖਿਆ ਸੀ ਉਹਨਾਂ ਦੇ ਵੱਜਣ ਤੋਂ ਬਾਅਦ। ਜਦੋਂ ਮੇਰੇ ਵੱਜਿਆ ਸਿਰ ਤੇ, ਉਦੋਂ ਮੈਂ ਬੇਸੁੱਧ ਹੋ ਗਿਆ ਅੱਧੇ ਮਿੰਟ ਲਈ। ਜਦ ਮੈਂ ਸੁਰਤ 'ਚ ਆਇਆ ਤਾਂ ਦੇਖਿਆ ਵੀ ਉਹ ਹੱਥ 'ਚ ਗੰਡਾਸਾ ਰੱਖੀ, ਗੰਡਾਸਾ ਚੱਕ ਕੇ ਮਾਰਿਆ ਉਹਨਾਂ ਨੇ।
ਤੁਹਾਨੂੰ ਕੌਣ ਲੈ ਕੇ ਆਇਆ ਉਰੇ?
ਮੈਂ ਉੱਥੋਂ ਤੁਰ ਕੇ ਪਹਿਲਾਂ ਚੌਂਕ ਤੱਕ ਗਿਆ, ਚੌਂਕ ਤੋਂ ਕਿਸੇ ਨੂੰ ਮਿੰਨਤਾਂ ਕੀਤੀਆਂ ਹੱਥ ਜੋੜ ਕੇ, ਉਹਨੂੰ ਆਪਦੇ ਦੁਕਾਨ ਤੱਕ ਗਿਆ, ਦੁਕਾਨ ਤੋਂ ਫਿਰ ਮੈਨੂੰ ਮੇਰਾ ਦੋਸਤ ਲੈ ਕੇ ਆਇਆ ਉਰੇ।
ਠੀਕ ਹੈ, ਹੁਣ ਕੀ ਮੰਗ?
ਨਹੀਂ ਸੀਗੀ, ਹਾਲੇ ਤਾਂ ਟੈਸਟ ਡਰਾਈਵ ਲੈਣ ਆਏ ਸੀਗੇ। 3.5 ਲੱਖ ਵਿਚੋਲੇ ਨੇ ਕਿਹਾ ਸੀ ਵੀ ਮੈਂ ਤੁਹਾਨੂੰ ਦਵਾ ਦੂੰਗਾ।
ਉਹਨਾਂ ਕੋਲ ਕੋਈ ਪੈਸੇ ਵੀ ਹੈਗੇ ਸੀ?
ਮੈਨੂੰ ਕਹਿ ਰਹੇ ਸੀਗੇ 50,000 ਸਾਡੇ ਕੋਲੇ ਹੈਗਾ ਵੀ ਆਹ ਰੱਖ ਲਓ, ਬਾਕੀ 3 ਲੱਖ ਅਸੀਂ 2-4 ਦਿਨਾਂ 'ਚ ਦੇ ਜਾਂਗੇ, ਵੀ ਸਾਨੂੰ ਗੱਡੀ ਚਲਾ ਕੇ ਦੇਖ ਲੈਣ ਦਿਓ।
ਦੇ ਹੋਏ ਕਿਸੇ ਰਾਹਗੀਰੀ ਤਾਂ ਫੋਨ ਕਰਿਆ ਤੇ ਬਸ ਆਹ ਕਹਾਣੀ ਆ। ਬਾਕੀ ਸਟੇਟਮੈਂਟ ਬੇਟੇ ਨੇ ਤੁਹਾਨੂੰ ਦੇ ਹੀ ਦਿੱਤੀ। ਬਸ ਸਾਨੂੰ ਇਹ ਚਾਹੀਦਾ ਵੀ ਦਿਨੋਂ ਬਾਅਦ ਦਿਨ ਇਹ ਬਹੁਤ ਹਾਦਸੇ ਹੋ ਰਹੇ ਨੇ, ਵੀ ਆਪਣੀ ਸਰਕਾਰ ਨੂੰ ਚਾਹੀਦਾ ਹੈ ਵੀ ਵੱਧ ਤੋਂ ਵੱਧ ਇਹਦੀ ਤਫਤੀਸ਼ ਕੀਤੀ ਜਾਵੇ ਤੇ ਜਿਹੜੇ ਮੁਜਰਮ ਨੇ ਉਹਨਾਂ ਨੂੰ ਫੜਿਆ ਜਾਵੇ। ਜੇ ਜ਼ਿਆਦਾ ਸੱਟ ਇਹਦੇ ਗਰਦਨ ਤੇ ਲੱਗਦੀ ਤਾਂ ਹੋ ਸਕਦਾ ਕੁਝ ਵੀ ਹੋ ਸਕਦਾ ਸੀ, ਇਹਦੀ ਜਾਨ ਵੀ ਜਾ ਸਕਦੀ ਸੀ।
ਇਹ ਕੀ ਕੰਮ ਕਰਦੇ ਨੇ?
ਇਹ ਮੇਰੇ ਨਾਲ ਹੈ ਜੀ ਬੇਟਾ, ਫਾਰਮਾਸਿਸਟ ਹੈ ਸਾਡੀ ਕਮਿਸ਼ਨ।
ਟੀਵੀ ਦੇਖ ਰਹੇ ਹਾਂ ਜੀ। ਹੁਣ ਸਾਨੂੰ ਇਹ ਦੋ ਮੋਟਰਸਾਈਕਲਾਂ ਤੇ ਆਏ ਨੇ, ਉਹ 6 ਬੰਦੇ ਨੇ ਟੋਟਲ ਜੋ ਹੁਣ ਤੱਕ ਆਇਡੈਂਟੀਫਾਈ ਹੋਏ ਨੇ। ਤੇ OLX ਤੇ ਇਹਨੇ ਮੁੰਡੇ ਨੇ, ਛਾਬੜਾ ਛਾਬੜਾ ਕਰਕੇ ਲੜਕਾ ਇਹ, ਇਹਨੇ ਆਪਣੀ ਜੀਪ ਪਾਈ ਹੋਈ ਸੀਗੀ ਸੇਲ ਕਰਨ ਲਈ। ਉਹ ਕੱਲ੍ਹ ਇਹਨਾਂ ਨਾਲ ਗੱਲ ਹੋਈ ਸੀ, ਕੱਲ੍ਹ ਵੀ ਦੇਖ ਕੇ ਗਏ ਸੀਗੇ ਤੇ ਅੱਜ ਫੇਰ ਦੇਖਣ ਆਏ ਸੀਗੇ। ਤੇ ਇਹਨੂੰ ਐਂ ਗੱਡੀ ਚਲਾ ਕੇ ਦੇਖ ਰਹੇ ਸੀਗੇ ਤੇ ਇੱਧਰੋਂ ਲੈ ਗਏ ਸੀਗੇ ਗੱਡੀ ਚਲਾ ਕੇ ਤੇ ਰੂਟੀ ਪੁਲ ਦੇ ਲਵੋਂ ਤੋਂ ਗੱਡੀ ਖੋਹ ਕੇ ਲੈ ਗਏ।
ਕਿੰਨੇ ਜਣੇ ਹੋਏ ਨੇ ਜੀ? ਕਿੰਨੇ ਜਣੇ ਹੋਏ ਨੇ? ਲੱਗਿਆ ਪਤਾ?
ਫਿਲਹਾਲ ਤਾਂ ਹੁਣ ਤੱਕ ਤੋਂ ਤਾਂ ਮਤਲਬ 6 ਜਣੇ ਲੱਗ ਰਹੇ ਨੇ ਇਹ ਚੱਕਦੇ। ਵੈਸੇ ਦੋ ਜਣੇ ਸੀਗੇ ਜਿਹੜੇ ਬੋਟ ਤੇ ਇਹਨਾਂ ਦੇ ਮਤਲਬ ਘਰੇ ਗਏ ਸੀਗੇ ਦੇਖਣ।
ਛਾਬੜੇ ਦੇ ਸੱਟਾਂ ਵੀ ਮਾਰੀਆਂ?
ਸਾਬੜੇ ਦੇ ਸਿਰ ਤੇ ਸੱਟ ਵੱਜੀ ਹੈ।
ਤੇ ਸਾਰੀ ਡੀਲ OLX ਹੀ ਹੋ ਰਹੀ?
OLX ਤੇ ਹੋ ਰਹੀ ਸੀ।
ਹੁਣ ਕੀ ਫਰਦਰ ਕੀ ਗੱਲ ਹੋਈ?
ਫਰਦਰ ਜੀ ਉਹਦਾ ਬਿਆਨ ਲਿਖ ਕੇ FIR ਕਰਾਂਗੇ ਜੀ ਤੇ ਫਰਦਰ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਬਣਦੀ ਜਿਹੜੇ ਇਫੈਕਟ ਨੇ ਕਾਰਵਾਈ ਕਰਾਂਗੇ ਇਹਨਾਂ ਦੇ ਪ੍ਰੋਪਰ।
CCTV ਵੀ ਕੋਈ ਸਾਹਮਣੇ ਆਈ ਹੋਈ?
CCTV check ਕਰ ਰਹੇ ਹਾਂ ਜੀ ਹਲੇ ਫਿਲਹਾਲ ਤਾਂ ਮੋਸਟਲੀ ਸ਼ੌਪ ਬੰਦ ਨੇ ਤੇ ਬਾਕੀ ਜਿਹੜੀ ਇੱਕ ਦੋ ਮਿਲਦੀ ਹੈ ਉਹ ਤੋਂ CCTV ਦੇਖਦੇ ਹਾਂ।
ਗੱਡੀ ਘਰੋਂ ਲੈ ਕੇ ਗੱਲ ਕੀਤੀ?
ਗੱਡੀ ਘਰੋਂ ਲੈ ਕੇ ਗਏ।